ਕੋਈ ਨਹੀਂ, ਚੰਗਾ, ਕੋਈ ਨਹੀਂ, ਕੋਈ ਨਹੀਂ। ਹੁਣ ਅਸੀਂ ਤੁਹਾਨੂੰ ਗੁਰੂ ਦੀਆਂ ਲਾਡਲੀਆਂ ਫੌਜਾਂ ਘੋੜਿਆਂ ਤੇ ਸਵਾਰ ਦਿਖਾ ਰਹੇ ਹਾਂ। ਅੱਜ ਦਾ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਦਿਖਾ ਰਹੇ ਹਾਂ। ਅੱਜ ਅਸੀਂ ਪਹੁੰਚੇ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਗੁਰੂ ਕਾਸ਼ੀ, ਜਿਸ ਨੂੰ ਕਹਿੰਦੇ ਨੇ। ਇਸ ਸਥਾਨ ਨੂੰ ਦਮਦਮਾ ਸਾਹਿਬ ਵੀ ਕਿਹਾ ਜਾਂਦਾ ਹੈ। ਕਹਿੰਦੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਲੜਾਈਆਂ ਲੜਦੇ ਲੜਦੇ ਇੱਥੇ ਦਮ ਲੈਣ ਵਾਸਤੇ ਰੁਕੇ ਸੀ। ਇੱਦਾਂ ਵੀ ਕਿਹਾ ਜਾਂਦਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਆ ਕੇ ਆਪਣਾ ਜਿਹੜਾ ਕਮਰ ਕੱਸਾ ਸੀ ਉਹ ਖੂਨ ਨਾਲ ਲੱਥਪੱਥ ਹੋਇਆ ਲਾਹਿਆ ਹੋਇਆ ਸੀਗਾ। ਇਸ ਤੋਂ ਬਾਅਦ ਗੁਰੂ ਮਹਾਰਾਜ ਨੇ ਕਹਿੰਦੇ ਵੀ ਜੰਗਾਂ ਸੀਗੀਆਂ ਉਹ ਵੀ ਤਿਆਗੀਆਂ ਸੀਗੀਆਂ ਵੀ ਇਹ ਤੋਂ ਬਾਅਦ ਕੋਈ ਜੰਗ ਨਹੀਂ ਲੜਨੀ। ਸੋ ਹੁਣ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਾਵਨ ਤੇ ਪਵਿੱਤਰ ਚਰਨ ਛੋਹ ਧਰਤੀ ਤਲਵੰਡੀ ਸਾਬੋ, ਜਿਸ ਨੂੰ ਅਸੀਂ ਗੁਰੂ ਕਾਸ਼ੀ, ਗੁਰੂ ਦੀ ਕਾਸ਼ੀ ਵੀ ਦੇ ਨਾਂ ਨਾਲ ਪੁਕਾਰਿਆ ਜਾਂਦਾ ਹੈ।